ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਜਿਵੇਂ ਕਿ canada post ਲੇਬਰ ਵਿਵਾਦ ਆਪਣੇ ਦੂਜੇ ਹਫ਼ਤੇ ਦੇ ਨੇੜੇ ਆ ਚੁੱਕਿਆ। ਕੈਨੇਡੀਅਨ ਅਤੇ ਵਿਦੇਸ਼ੀ ਨਾਗਰਿਕ ਕਹਿ ਰਹੇ ਨੇ ਕਿ ਮੇਲ ਰੁਕਣਾ ਚਿੰਤਾਜਨਕ ਤਰੀਕਿਆਂ ਨਾਲ ਉਹਨਾਂ ਦੇ ਜੀਵਨ ਨੂੰ ਵਿਗਾੜ ਰਿਹਾ ਹੈ। ਚੀਨੀ ਨਾਗਰਿਕ ਵੇਨਕੀ ਨੇ ਕਿਹਾ ਹੈ ਕਿ ਉਸ ਦੀ ਨੌਕਰੀ ਕੀਮਤ ਤੇ ਲੱਗ ਚੁੱਕੀ ਹੈ ਤੇ ਉਹ ਤਿੰਨ ਹਫ਼ਤੇ ਪਹਿਲਾਂ ਅਮਰੀਕਾ ਦਾ ਵਰਕ ਵੀਜ਼ਾ ਰਿਨਿਊ ਕਰਨ ਲਈ ਟੋਰਾਂਟੋ ਆਇਆ ਸੀ ਤੇ ਉਸਨੇ cbc news ਨੂੰ ਦੱਸਿਆ ਕਿ ਉਦੋਂ ਤੋਂ ਹੀ ਸ਼ਹਿਰ ਵਿੱਚ ਫਸਿਆ ਹੋਇਆ ਹੈ। canada post ਰਾਹੀਂ ਉਸਨੇ ਆਪਣਾ ਪਾਸਪੋਰਟ ਵਾਪਸ ਕੀਤੇ ਜਾਣ ਦੀ ਉਡੀਕ ਦੇ ਵਿੱਚ ਉਹ ਬੈਠਾ ਹੈ ਤੇ ਮਾਈਕਲ, ਜੋ ਨਿਊਯਾਰਕ ਵਿੱਚ ਕੰਮ ਕਰਦਾ, ਨੇ ਕਿਹਾ ਕਿ ਟੋਰਾਂਟੋ ਖੇਤਰ ਦੀ ਯਾਤਰਾ ਕਿਉਂ ਕੀਤੀ। ਸੰਯੁਕਤ ਰਾਜ ਅਮਰੀਕਾ ਦੀ ਮੰਗ ਹੈ ਕਿ ਲੋਕ ਦੇਸ਼ ਤੋਂ ਬਾਹਰ ਕਿਸੇ ਕੌਂਸਲੇਟ ਜਾਂ ਦੂਤਾਵਾਸ ਵਿੱਚ ਆਪਣੇ ਵਰਕ ਵੀਜ਼ੇ ਨੂੰ ਰਿਵਿਊ ਕਰਵਾਉਣਗੇ ਅਤੇ ਰੈਵਨਿਊ ਵੀ ਹੋਣਗੇ। ਮਾਈਕਲ ਨੇ ਕਿਹਾ ਕਿ ਹੁਣ ਤੱਕ ਉਸਨੇ ਹੋਟਲ, ਭੋਜਨ ਤੇ ਹੋਰ ਜ਼ਰੂਰੀ ਚੀਜ਼ਾਂ ਦੇ ਉੱਪਰ ਚਾਰ ਹਜ਼ਾਰ ਡਾਲਰ ਤੋਂ ਜ਼ਿਆਦਾ ਖਰਚ ਦਿੱਤਾ ਹੈ ਤੇ ਇਹ ਖਰਚਾ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ ਹੈ। ਵਿੱਤੀ ਪ੍ਰਭਾਵਾਂ ਦੇ ਸਿਖਰ ਤੇ ਮਾਈਕਲ ਨੇ ਕਿਹਾ ਕਿ ਉਹ ਆਪਣੀ ਨੌਕਰੀ ਰੱਖਣ ਬਾਰੇ ਚਿੰਤਤ ਹੈ, ਕਿਉਂਕਿ ਮੇਰਾ ਕੰਮ ਅਸਲ ਵਿੱਚ ਮੈਨੂੰ ਇੱਥੇ ਅਣਮਿੱਥੇ ਸਮੇਂ ਲਈ ਰਹਿਣ ਦੀ ਇਜਾਜ਼ਤ ਨਹੀਂ ਦਿੰਦਾ। ਮੈਂ ਅੱਠ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ ਤੇ ਉਸਨੇ ਕਿਹਾ ਕਿ ਮੈਂ ਆਪਣੀ ਬਾਲਗ ਜ਼ਿੰਦਗੀ ਤੋਂ ਜ਼ਿਆਦਾਤਰ ਹਿੱਸਾ ਅਮਰੀਕਾ ਵਿੱਚ ਬਿਤਾਇਆ ਤੇ ਇਹ ਉਹ ਥਾਂ ਹੈ ਜਿੱਥੇ ਮੇਰਾ ਸੋਸ਼ਲ ਸਪੋਰਟ ਸਿਸਟਮ ਹੈ ਤੇ ਮੇਰੇ ਦੋਸਤ, ਮੇਰੇ ਬੁਆਏਫਰੈਂਡ, ਅਤੇ ਜੇਕਰ ਇਸ ਲਈ ਮੈਂ ਆਪਣੀ ਨੌਕਰੀ ਗਵਾ ਦਿੰਦਾ ਤਾਂ ਇਹ ਸਭ ਕੁਝ ਗੁੰਮ ਹੋ ਜਾਵੇਗਾ। ਮਾਈਕਲ ਨੇ ਕਿਹਾ ਕਿ ਉਹ ਯੂਨੀਅਨ ਦੇ ਅਧਿਕਾਰ ਤੇ ਵਿਸ਼ਵਾਸ ਕਰਦਾ ਹੈ, ਪਰ ਕਿਰਤ ਵਿਵਾਦ ਦੀਆਂ ਸਾਰੀਆਂ ਧਿਰਾਂ ਨੂੰ ਮਨੁੱਖੀ ਪ੍ਰਭਾਵ ਦੇ ਵਿਚਕਾਰ ਉਹਨਾਂ ਨੂੰ ਕਹਿ ਰਿਹਾ ਕਿ ਉਹ ਉਹਨਾਂ ਦੇ ਕੰਮਾਂ ਨੂੰ ਨੇਪਰੇ ਚਾੜ੍ਹਨ। ਇਹ ਵੀ ਕਿਹਾ ਹੈ ਕਿ ਉਮੀਦ ਕਰਦਾ ਕਿ ਸਰਕਾਰ ਵਿਅਕਤੀਆਂ ਨੂੰ ਪਾਸਪੋਰਟ ਵਰਗੇ ਮਹੱਤਵਪੂਰਨ ਦਸਤਾਵੇਜ਼ ਪ੍ਰਦਾਨ ਕਰਨ ਲਈ ਕੋਈ ਹੋਰ ਪ੍ਰਬੰਧ ਵੀ ਕਰ ਸਕਦੀ ਹੈ। ਮੰਗਲਵਾਰ ਨੂੰ ਰੁਜ਼ਗਾਰ ਤੇ ਸਮਾਜਿਕ ਵਿਕਾਸ ਕੈਨੇਡਾ ਨੇ ਕਿਹਾ ਹੈ ਕਿ ਲੇਬਰ ਦਾ ਵਿਵਾਦ ਕਾਰਨ ਕੈਨੇਡਾ ਸਰਵਿਸ ਕੈਨੇਡਾ ਦੇ ਪਚਾਸੀ ਹਜ਼ਾਰ ਪਾਸਪੋਰਟਾਂ ਨੂੰ ਡਾਕ ਰਾਹੀਂ ਭੇਜਣ ਦੇ ਉੱਪਰ ਰੋਕ ਲਗਾ ਦਿੱਤੀ ਹੈ। ਜਿਨ੍ਹਾਂ ਕੈਨੇਡਾ ਕੈਨੇਡੀਅਨਾਂ ਨੇ ਪਹਿਲਾਂ ਹੀ ਬਿਨੈਕਾਰ ਅਰਜ਼ੀਆਂ ਜਮ੍ਹਾਂ ਕਰਵਾ ਦਿੱਤੀਆਂ ਨੇ, ਉਹਨਾਂ ਨੂੰ ਪਾਸਪੋਰਟ ਦੀ ਤੁਰੰਤ ਲੋੜ ਹੈ ਤੇ ਉਹਨਾਂ ਨੂੰ ਪਾਸਪੋਰਟ ਪ੍ਰੋਗਰਾਮ ਨਾਲ ਇੱਕ ਅੱਠ ਸਿਫਰ ਸਿਫਰ ਪੰਜ ਛੇ ਸੱਤ ਤੇ ਛੇ ਅੱਠ ਛੇ ਅੱਠ ਤੇ ਸੰਪਰਕ ਕਰਨ ਲਈ ਵੀ ਕਿਹਾ ਗਿਆ, ਜਾਂ ਵਿਅਕਤੀਗਤ ਤੌਰ ਤੇ ਆਪਣੇ ਪਾਸਪੋਰਟ ਕਿਸੇ ਸਰਵਿਸ ਕੈਨੇਡਾ ਸੈਂਟਰ ਤੇ ਨੂੰ ਟ੍ਰਾਂਸਫਰ ਕੀਤੇ ਜਾਣ ਦੀ ਬੇਨਤੀ ਲਈ ਵੀ ਕਿਹਾ ਜਾ ਸਕਦਾ ਹੈ, ਜਿੱਥੇ ਉਹ ਪਿਕਅਪ ਦੀ ਸੇਵਾ ਪੇਸ਼ ਕਰਦੇ ਨੇ। ਤੇ ਉੱਥੇ ਦੱਸ ਦਈਏ ਕਿ ਹੋਰ ਇਸ ਤਰ੍ਹਾਂ ਦੇ ਕਈ ਲੋਕ ਨੇ ਜਿਨ੍ਹਾਂ ਦੇ ਇਸ ਤਰ੍ਹਾਂ ਦੇ ਜ਼ਰੂਰੀ ਦਸਤਾਵੇਜ਼ ਹੁਣ canada post ਦੇ ਵਿੱਚ ਫਸੇ ਹੋਏ ਨੇ ਤੇ ਇਸ ਤਰ੍ਹਾਂ ਦੇ ਕੋਰੀਅਰਸ ਹੁਣ ਕਿਤੇ ਨਾ ਕਿਤੇ ਉਹਨਾਂ ਤੱਕ ਨਾ ਪਹੁੰਚਣ ਕਰਕੇ ਵੀ ਬੜੇ ਲੋਕ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਨੇ, ਜਿਸ ਦੇ ਵਿੱਚ ਜਨਮ ਸਰਟੀਫਿਕੇਟ ਦੀ ਵੀ ਉਡੀਕ ਬਹੁਤ ਲੋਕਾਂ ਵੱਲੋਂ ਕੀਤਾ ਜਾ ਰਿਹਾ। ontario ਵਿੱਚ ਜਿੱਥੇ ਇੱਕ ਵਿਅਕਤੀ ਆਪਣੇ ਜਨਮ ਸਰਟੀਫਿਕੇਟ ਦੀ ਉਡੀਕ ਕਰ ਰਿਹਾ ਤੇ ਉਹ ਇੱਕ ਨਵਾਂ ਹੈਲਥ ਕਾਰਡ ਪ੍ਰਾਪਤ ਕਰ ਸਕੇ, ਉਸ ਨੂੰ ਦਿਮਾਗੀ ਐਨਿਊਰਿਜ਼ਮ ਦੀ ਸਰਜਰੀ ਦੀ ਲੋੜ ਪਵੇਗੀ। ਤੇ ਉੱਥੇ ਦੱਸ ਦਈਏ ਕਿ ਇਸ ਵਿਅਕਤੀ ਨੂੰ ਆਪਣੇ ਜਨਮ ਸਰਟੀਫਿਕੇਟ ਨੂੰ ਲੈ ਕੇ ਵੀ ਕਾਫੀ ਚਿੰਤਾ ਬਣੀ ਹੋਈ ਹੈ ਤੇ ਇਸ ਦੇ ਨਾਲ ਹੀ ਹੋਰ ਬਹੁਤ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੂੰ ਆਪਣੇ ਜ਼ਰੂਰੀ ਦਸਤਾਵੇਜ਼ ਨਾ ਮਿਲਣ ਕਰਕੇ ਚਿੰਤਾ ਵਧਦੀ ਜਾ ਰਹੀ ਹੈ। ਪਰ canada post ਦੀ ਇਹ ਹੜਤਾਲ ਹਜੇ ਵੀ ਕਿਸੇ ਪਾਸੇ ਨੇੜੇ ਲੱਗਦੀ ਨਜ਼ਰ ਨਹੀਂ ਆ ਰਹੀ ਹੈ। ਤੇ ਉੱਥੇ ਦੱਸ ਦਈਏ ਕਿ ਮੇਲਾਨੀ ਲੈਗਿਨ ਨਿਊ ਬ੍ਰੰਜ਼ਵਿਕ ਵਿੱਚ ਸੂਬੇ ਫੇਫੜਿਆਂ ਦੀ ਸਿਹਤ ਚੈਰਿਟੀ ਚੈਰਿਟੀ ਦੇ ਵਿੱਚ ਐਨ ਬੀ ਲੰਗਸ ਦੀ ਪ੍ਰਧਾਨ ਸੀ। ਉਹਨੇ ਮਰੀਜ਼ਾਂ ਦੀ ਸਿਹਤ ਜਨਤਕ ਸਿੱਖਿਆ ਤੇ ਵਕਾਲਤ ਦਾ ਪ੍ਰੋਗਰਾਮ ਪ੍ਰਦਾਨ ਕਰਦੀ ਹੈ। ਲੈਂਗਨ ਨੇ ਕਿਹਾ ਕਿ ਵੱਡੀ ਗਿਣਤੀ ਵਿੱਚ ਵਫਾਦਾਰ ਲੰਮੇ ਸਮੇਂ ਤੋਂ ਦਾਨੀ, ਜਿਨ੍ਹਾਂ ਨੇ ਬਹੁਤ ਸਾਰੇ ਜਿਸ ਵਿੱਚ ਬਜ਼ੁਰਗ ਨੇ, ਮੇਲ ਰਾਹੀਂ ਆਪਣੇ ਦਾਨ ਭੇਜਦੇ ਨੇ, ਸਪਸ਼ਟ ਤੌਰ ਤੇ ਇਹ ਇਸ ਟਾਈਮ ਹੋਲਡ ਹੋ ਚੁੱਕਿਆ ਤੇ ਇਹ ਸਾਰਾ ਕੰਮਕਾਰ ਵੀ ਇਸ ਵਕਤ ਬੰਦ ਪਿਆ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਵਿੱਚ ਸਰਕਾਰ ਕਿੰਨੀ ਛੇਤੀ ਇਹਨਾਂ ਵਰਕਰਾਂ ਦੀ ਮੰਗਾਂ ਨੂੰ ਮੰਨਦੀ ਹੈ ਤੇ canada post ਆਪਣੇ ਕੰਮ ਤੇ ਮੁੜ ਵਾਪਸ ਆਉਂਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।